ਲੈ ਵੀ ਚੰਨੀ, ਜਦੋਂ ਮੈਂ ਨਾ ਤੈਨੂੰ ਕਹੂੰ ਦੋ ਦੋ ਇੰਚ ਬੈਂਚ ਖਿੱਚੀ ਚੱਲੇ ਆ, ਸਰਕਾਈ ਜਾਈ ਮੇਰਾ ਬਾਈ, ਤਾਏ ਦਾ ਸਟੈਚੂ ਪੂਰਾ ਖੋਲਣਾ ਆਪਾਂ ਅੱਜ, ਠੀਕ ਆ? ਏ ਕੋਈ ਨਾ, ਕੋਈ ਨਾ ਮੇਰੇ ਬਾਈ, ਕੋਈ ਨਾ, ਫਿਕਰ ਨਾ ਕਰ। ਲੈ ਆ ਦੇਖ ਲੈ, ਇਹ ਲੈ ਕੇਰਾ ਦੋ ਕੁ ਇੰਚ ਟੇਬਲ ਖਿੱਚਾਂ। ਹਾਂ ਹਾਂ ਹਾਂ, ਕਰਦੇ ਕਰਦੇ, ਪਰੇ ਨੂੰ ਕਰਦੇ। ਹਾਏ ਓਏ ਓਏ ਮਰਬਾਤਾ ਓਏ ਕੰਜਰੋ, ਓਏ ਮੇਰੇ ਚੱਡੇ ਪਾੜੋਗੇ ਤੁਸੀਂ ਫੁਕਰੀ ਚ ਲਿਆ ਲਿਆ ਕੇ। ਆਖੇ ਚੀਨ ਵਾਲੇ ਸੀ ਜਿਨਪਿੰਗ ਦਾ ਮੁਕਾਬਲਾ ਕਰਾਵਾਂਗੇ ਤੇਰਾ ਮੋਦੀ ਚਾਚੇ। ਮੈਨੂੰ ਲੱਗਦਾ ਮੈਨੂੰ ਧਰਮਰਾਜ ਨਾਲ ਮਿਲਾਉਂਗੇ ਅੱਜ ਓਏ। ਹਾਏ ਓਏ, ਤਾਰ ਦਿਓ ਥੱਲੇ ਬੈਂਚਾਂ ਤੋਂ। ਓ ਯਾਰ ਤਾਇਆ, ਆਪਣਾ ਦੇਸ਼ ਕੀ ਕਿਸੇ ਨਾਲੋਂ ਘੱਟ ਆ? ਹੈਂ, ਆਪਾਂ ਕੀ ਚੀਨ ਵਾਲਿਆਂ ਨਾਲੋਂ ਘੱਟ ਆ, ਜਾਪਾਨ ਵਾਲਿਆਂ ਨਾਲੋਂ ਘੱਟ ਆ ਆਪਾਂ? ਤੂੰ ਲੱਤਾਂ ਖੋਲੀ ਚੱਲ ਕਰਾਂ, ਤੈਨੂੰ ਬਣਾ ਕੇ ਰੱਖਾਂਗੇ ਅਸੀਂ ਚੈਂਪੀਅਨ ਅੱਜ। ਹਾਏ ਓਏ ਓਏ, ਮੈਂ ਨਹੀਂ ਲੱਤਾਂ ਖੋਲਦਾ ਓਏ, ਮੇਰੀ ਥਾਂ ਤੇ ਬਾਬੇ ਰਾਮਦੇਵ ਨੂੰ ਲੈ ਜਿਓ ਤੁਸੀਂ ਕੰਪੀਟੀਸ਼ਨ 'ਚ। ਓ ਤਾਇਆ ਓ ਦੇਖ ਲੈ ਫਿਰ, ਮੇਰੀ ਗੱਲ ਸੁਣ ਲੈ, ਜੇ ਤੂੰ ਲੱਤਾਂ ਨਾ ਮੋੜੀਆਂ, ਪ੍ਰਧਾਨ ਮੰਤਰੀ ਵੀ ਬਾਬੇ ਰਾਮਦੇਵ ਨੂੰ ਬਣਾਵਾਂਗੇ। ਓਏ ਨਾ ਨਾ ਓਏ ਓਏ, ਪ੍ਰਧਾਨ ਮੰਤਰੀ ਤਾਂ ਭਾਈਓ ਤੇ ਭੈਣੋ ਮੈਨੂੰ ਹੀ ਬਣਾਇਓ, ਲੱਤਾਂ ਦੀਆਂ ਭਾਵੇਂ ਦੋ ਤਹਾਂ ਲਾ ਦਿਓ।